ਮਾਨਯੋਗ ਮੈਂਬਰ ਸਾਹਿਬ ਨੇ ਇੱਕ ਰਾਇਕੇ ਕਲਾਂ ਵਿੱਚ ਕਾਫੀ ਸਾਰਾ ਨੁਕਸਾਨ ਹੋ ਗਿਆ ਸੀ ਪਸ਼ੂਆਂ ਦਾ, ਉਹਦਾ ਸਵਾਲ ਕੀਤਾ ਹੈ। ਜਿਹੜਾ ਉਹਦੇ ਵਿੱਚ ਇਹਨਾਂ ਨੇ ਊੜਾ ਰੱਖਿਆ ਸੀਗਾ, ਉਹਦੇ ਵਿੱਚ ਇਹਨਾਂ ਨੇ ਗਿਣਤੀ ਪੁੱਛੀ ਸੀ। ਉਹਦੇ ਵਿੱਚ ਜਿਹੜੇ ਗੋਕੇ ਸਨ ਛੋਟੇ, ਵੱਛੇ ਵੱਛੀਆਂ ਅਠਾਈ, ਵਹਿੜਾਂ ਇੱਕੀ, ਗਾਵਾਂ ਪੱਚੀ ਅਤੇ ਜਿਹੜੇ ਮਹਿਰੂ ਸੀਗੇ ਉਹਦੇ ਵਿੱਚ ਕੱਟੇ ਕੱਟੀਆਂ ਇਕਤਾਲੀ, ਝੋਟੀਆਂ ਤੇਤੀ, ਮੱਝਾਂ ਨੌ, ਬੱਕਰੀਆਂ ਦੋ, ਇਹ ਕੁੱਲ ਇੱਕ ਸੌ ਉਨਾਹਠ ਜਾਨਵਰਾਂ ਦਾ ਨੁਕਸਾਨ ਹੋ ਗਿਆ। ਉੱਤਰੀ ਖੇਤਰੀ ਬਿਮਾਰੀ ਪਰਖ ਪ੍ਰਯੋਗਸ਼ਾਲਾ ਜਲੰਧਰ ਅਤੇ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਦੇ ਮਾਹਰਾਂ ਵੱਲੋਂ ਕੀਤੇ ਟੈਸਟਾਂ ਦੀ ਰਿਪੋਰਟ ਸੀ ਜਿਹੜੀ, ਉਹਦੇ ਵਿੱਚ ਮੂੰਹ ਖੁਰ ਦੀ ਬਿਮਾਰੀ ਆਈ ਹੈ, ਖੂਨ ਦੀ ਕਮੀ, ਨਿਮੋਨੀਆ, ਜ਼ਹਿਰਾਬਾਦ, ਥਲੇਰੀਆ, ਬਹੁਤ ਜ਼ਿਆਦਾ ਠੰਡ, ਨਾਈਟ੍ਰੇਟ, ਇਸ ਤਰ੍ਹਾਂ ਦੇ ਕਈ ਕਾਰਨ ਬਣ ਗਏ। ਜਿਨ੍ਹਾਂ ਅਧਿਕਾਰੀਆਂ ਕਰਮਚਾਰੀਆਂ ਵਿਰੁੱਧ ਇਸ ਘਟਨਾ ਦੀ ਵਿਭਾਗ ਦੁਆਰਾ ਕਾਰਵਾਈ, ਅਨੁਸ਼ਾਸਨੀ ਕਾਰਵਾਈ ਆਰੰਭੀ ਗਈ ਹੈ, ਉਸ ਹੇਠ ਹੇਠ ਅਨੁਸਾਰ ਹਨ। ਡਾਕਟਰ ਰਾਜਦੀਪ, ਸਹਾਇਕ ਡਾਇਰੈਕਟਰ ਪਸ਼ੂ ਪਾਲਣ ਬਠਿੰਡਾ, ਵਾਧੂ ਚਾਰਜ ਡਿਪਟੀ ਡਾਇਰੈਕਟਰ ਪਸ਼ੂ ਪਾਲਣ ਬਠਿੰਡਾ ਵਿਰੁੱਧ ਅਨੁਸ਼ਾਸਨੀ ਕਾਰਵਾਈ ਕਰਦੇ ਹੋਏ ਉਸ ਨੂੰ ਮਿਤੀ ਸਤਾਰਾਂ ਦੋ ਚੌਵੀ ਨੂੰ ਪੰਜਾਬ ਸਿਵਲ ਸੇਵਾਵਾਂ ਸਜ਼ਾ ਦੇ ਅਧੀਨ ਅਪੀਲ ਨਿਯਮਾਵਲੀ ਉੱਨੀ ਸੌ ਸੱਤਰ ਨਿਯਮ ਅੱਠ ਦੇ ਤਹਿਤ ਸਰਕਾਰ ਵੱਲੋਂ ਚਾਰਜਸ਼ੀਟ ਕਰ ਦਿੱਤਾ ਗਿਆ ਹੈ। ਦੂਸਰਾ, ਡਾਕਟਰ ਦਲਜੀਤ ਸਿੰਘ ਸੀਨੀਅਰ ਵੈਟਰਨਰੀ ਅਫਸਰ ਬਠਿੰਡਾ ਵਿਰੁੱਧ ਅਨੁਸ਼ਾਸਨਿਕ ਕਾਰਵਾਈ ਕਰਦੇ ਉਸ ਨੂੰ ਸਤਾਈ ਦੋ ਚੌਵੀ ਨੂੰ ਸਜ਼ਾ ਤੇ ਅਪੀਲ ਨਿਯਮਾਵਲੀ ਉੱਨੀ ਸੌ ਸੱਤਰ ਦੇ ਨਿਯਮ ਦੇ ਅੱਠ ਦੇ ਅਧੀਨ ਸਰਕਾਰ ਵੱਲੋਂ ਚਾਰਜਸ਼ੀਟ ਕੀਤਾ ਗਿਆ। ਡਾਕਟਰ ਮਨੀਸ਼ ਵੈਟਰਨਰੀ ਅਫਸਰ ਸਿਵਲ ਪਸ਼ੂ ਹਸਪਤਾਲ ਰਾਇਕੇ ਕਲਾਂ ਬਠਿੰਡਾ, ਉਹਨਾਂ ਨੂੰ ਅਠਾਰਾਂ ਇੱਕ ਚੌਵੀ ਨੂੰ ਮੁਅੱਤਲ ਕਰ ਦਿੱਤਾ ਗਿਆ। ਇਸ ਅਧਿਕਾਰੀ ਵਿਰੁੱਧ ਅਨੁਸ਼ਾਸਨੀ ਕਾਰਵਾਈ ਕਰਦੇ ਸਿਵਲ ਸੇਵਾਵਾਂ ਉਸੇ ਨਿਯਮਾਂ ਦਾ ਉਹਨਾਂ ਨੂੰ ਚਾਰਜਸ਼ੀਟ ਕਰ ਦਿੱਤਾ ਗਿਆ। ਚੌਥਾ ਜਿਹੜਾ ਗੁਰਵਿੰਦਰ ਸਿੰਘ ਵੈਟਰਨਰੀ ਫਾਰਮਾਸਿਸਟ, ਜਿਹੜੀ ਡਿਊਟੀ ਹਰ ਵਕਤ ਬਣਦੀ ਸੀ, ਹਰਨੇਕ ਸਿੰਘ ਹੈਲਪਰ, ਜਿਨ੍ਹਾਂ ਨੇ ਇੱਥੇ ਅਣਗਹਿਲੀ ਜ਼ਿਆਦਾ ਵਰਤੀ, ਉਹਨਾਂ ਦੇ ਜਿਹੜਾ ਕੰਟਰੈਕਟ ਸੀ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ। ਆੜਾ ਜਿਹੜਾ ਇਹਨਾਂ ਦਾ ਸਵਾਲ ਸੀ ਜੀ, ਰਾਜ ਵਿੱਚ ਪਸ਼ੂਆਂ ਦੀ ਮੌਤ ਤੇ ਵਿੱਤੀ ਸਹਾਇਤਾ ਜਾਰੀ ਕਰਨ ਸੰਬੰਧੀ ਜਿਹੜਾ ਇਹ ਮਾਮਲਾ ਭਾਰਤ ਸਰਕਾਰ ਕੋਲੇ ਰੱਖਿਆ ਗਿਆ ਕਿ ਪਸ਼ੂਆਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ। ਇਹ ਠੀਕ ਹੈ, ਧੰਨਵਾਦ।